ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪਾਤੜਾਂ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਵੱਲੋਂ ਅੱਜ ਸੜਕਾਂ ਦੇ ਉੱਪਰ ਟਰੈਕਟਰ ਲਾ ਕੇ ਵੱਡੀ ਗਿਣਤੀ ਦੇ ਵਿੱਚ ਭਗਤ ਸਿੰਘ ਚੌਂਕ ਵਿਖੇ WTO ਦਾ ਪੁਤਲਾ ਫੂਕਿਆ ਗਿਆ ਹੈ। ਇਸ ਵਕਤ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਰੋਸ ਮੁਜ਼ਾਹਰੇ ਕਰਾਂਗੇ ਔਰ ਉੱਥੇ ਜਾ ਕੇ ਧਰਨੇ ਲਾਵਾਂਗੇ, ਕਿਉਂਕਿ ਅੱਜ ਕਿਸਾਨ ਜਥੇਬੰਦੀਆਂ ਦੇ ਜਿਹੜੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇਹਨਾਂ ਕਿਸਾਨਾਂ ਵੱਲੋਂ ਇੱਕ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ। ਅਸੀਂ ਦੇਖਦੇ ਹਾਂ, ਦਿਖਾਉਣਾ ਚਾਹਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਦੇ ਕਿਸਾਨਾਂ ਦੇ ਮਨਾਂ ਦੇ ਵਿੱਚ ਗੁੱਸਾ ਹੈ ਔਰ ਕੇਂਦਰ ਦੇ ਖਿਲਾਫ ਔਰ ਹਰਿਆਣਾ ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਗੁੱਸਾ ਜ਼ਾਹਿਰ ਕਰ ਰਹੇ ਨੇ। ਮੈਂ ਹਰਭਜਨ ਸਿੰਘ ਮਹਿਰੋਕ 24 Punjab News ਤੋਂ ਗੱਲ ਕਰ ਰਿਹਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਮੇਂ-ਸਮੇਂ ਦੀ ਅੱਜ ਦੀ ਜਿਹੜੀ ਅਪਡੇਟ।
ਜਿਹੜਾ ਕਿ WHO 2 ਦਾ ਜੋ ਕਿ ਪੁਤਲਾ ਫੂਕਿਆ ਗਿਆ ਸੀ, ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਅੱਗ ਲਾਈ ਸੀ ਤੇ ਹੁਣ ਅਸੀਂ ਥੋੜੇ ਟਾਈਮ ਦੇ ਵਿੱਚ ਫੁੱਲ ਚੁਕਾਂਗੇ। ਆ ਦੇਖ ਸਕਦੇ ਹੋ, ਦਿਖਾ ਸਕਦੇ ਆ।
ਪ੍ਰਦਰਸ਼ਨ ਕਰ ਰਹੇ ਨੇ, ਰੋਡਾਂ ਦੇ ਉੱਤੇ ਟਰੈਕਟਰ ਖੜੇ ਕਰਕੇ ਪ੍ਰਦਰਸ਼ਨ ਕਰ ਰਹੇ ਨੇ ਔਰ ਕੇਂਦਰ ਸਰਕਾਰ ਅਤੇ ਹਰਿਆਣਾ ਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕਰ ਰਹੇ ਨੇ। ਕੁਝ ਥਾਵਾਂ ਤੇ ਇੱਥੇ ਪਾਤੜਾਂ ਵੀ ਅੱਜ ਪੁਤਲੇ ਵੀ ਸਾੜੇ ਜਾ ਰਹੇ ਨੇ ਕੇਂਦਰ ਦੇ, ਮੋਦੀ ਸਰਕਾਰ ਦੇ ਔਰ ਹਰਿਆਣਾ ਖੱਟੜ ਸਰਕਾਰ ਦੇ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕਰ ਰਹੇ ਆ। ਅਸੀਂ ਕਿਸਾਨ ਆਗੂ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਨੀ ਚਾਹਾਂਗੇ, ਪੁੱਛਦੇ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਕੌਰ ਧੂੜੀਆ ਜੀ।
ਕ੍ਰਾਂਤੀ ਦਾ ਜਿਹੜਾ ਤੁਹਾਡਾ ਮੇਨ ਧਰਨਾ ਹੈ ਇੱਥੇ ਔਰ ਟਰੈਕਟਰ ਰੋਸ ਮਾਰਚ ਹੈ, ਕਿ ਕਿੰਨਾ ਕੁ ਸਮਾਂ ਚਲਾਇਆ, ਕਿੰਨੇ ਤੋਂ ਕਿੰਨੇ ਵਜੇ ਤੱਕ ਔਰ ਕੀ ਤੁਹਾਡਾ ਅੱਜ ਦਾ ਰੋਸ ਮੁਜ਼ਾਹਰਾ?
ਇਹ ਜੀ ਸਾਡਾ ਸਵੇਰੇ ਵੈਸੇ ਤਾਂ 9 ਵਜੇ ਤੋਂ ਸਾਡੇ ਕਿਸਾਨ ਆਉਣੇ ਸ਼ੁਰੂ ਹੋ ਗਏ ਸੀਗੇ। 12 ਵਜੇ ਦੀ ਸਟੇਜ ਦੀ ਕਾਰਵਾਈ ਹੋਈ ਸੀ ਤੇ 3 ਵਜੇ ਤੱਕ ਅਸੀਂ ਸਟੇਜ ਚਲਾਉਣੀ ਸੀਗੀ, ਪਰ ਪੂਰੇ ਪੰਜਾਬ ਨੇ ਸਾਨੂੰ, ਪੂਰੇ ਭਾਰਤ ਨੇ ਭਰਵਾਂ ਹੁੰਗਾਰਾ ਮਿਲਿਆ ਇਸ ਚੀਜ਼ ਦਾ। ਸਾਰੇ ਟਰੈਕਟਰ ਤੇ ਸਾਰੇ ਕਿਸਾਨ ਸਾਡੇ ਸੜਕਾਂ ਦੇ ਉੱਤੇ ਨੇ।
ਕਿਵੇਂ ਲੱਗ ਰਿਹਾ ਤੁਹਾਨੂੰ, ਕਿਹੜੀ ਕਿਹੜੀ ਜਥੇਬੰਦੀ ਅੱਜ ਤੁਹਾਡੇ ਨਾਲ ਜੁੜੀ ਹੋਈ ਆ ਔਰ ਅੱਜ ਕਿੰਨਾ ਕੁ ਤੁਹਾਨੂੰ ਸਮਰਥਨ ਮਿਲਿਆ ਹੈ ਜਿਹੜਾ ਕਿ ਅੱਜ ਦੇ ਤੁਸੀਂ ਜਿਹੜਾ ਰੋਸ ਮੁਜ਼ਾਹਰੇ ਕੀਤੇ ਆ?
ਅੱਜ ਜਿਹੜਾ ਸਾਨੂੰ ਸਮਰਥਨ ਮਿਲਿਆ, ਇਹ ਲੋੜ ਤੋਂ ਵੱਧ ਮਿਲਿਆ। ਬਹੁਤ ਵੱਡਾ ਸਮਰਥਨ ਤੁਸੀਂ ਦੇਖਦੇ ਹੋ ਸਾਰੇ ਸ਼ਹਿਰ 'ਚ, ਪਾਤੜਾਂ ਕੈਂਚੀਆਂ ਤੋਂ ਪਹਿਲੇ ਪਾਸੇ ਅੱਗੇ ਨਰਵਾਣੇ ਵਾਲੀ ਸਾਈਡ ਬਹੁਤ ਵੱਡੀ ਪੱਧਰ ਤੇ ਕਿਸਾਨ ਨੇ ਆਪਦਾ ਰੋਸ ਜ਼ਾਹਰ ਕਰਿਆ ਸਰਕਾਰ ਦੇ ਖਿਲਾਫ। ਜੋ WTO ਦੇ ਨੀਤੀਆਂ ਇੱਥੇ ਲੈ ਕੇ ਆ ਰਿਹਾ, ਉਹਦਾ ਵਿਰੋਧ ਬਹੁਤ ਜ਼ਬਰਦਸਤ ਤਰੀਕੇ ਨਾਲ ਕੀਤਾ। ਸਾਡੇ 'ਚ ਜਥੇਬੰਦੀਆਂ, ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ, ਇੱਥੇ ਦੋਏ ਕੁੱਲ ਹਿੰਦ ਕਿਸਾਨ ਸਭਾ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਕਿਰਤੀ ਕਿਸਾਨ ਯੂਨੀਅਨ ਤੇ ਜਮਹੂਰੀ ਕਿਸਾਨ ਸਭਾ, ਪੰਜ ਛੇ ਜਥੇਬੰਦੀਆਂ ਇੱਥੇ ਅੱਜ ਆਈਆਂ ਨੇ ਸਾਡੀਆਂ, ਇਕੱਠੇ ਹੋ ਕੇ ਅਸੀਂ ਨੇ ਰੋਸ ਪ੍ਰਦਰਸ਼ਨ ਕੀਤਾ।
ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਅੱਜ ਕੋਈ ਪੁਤਲੇ ਸਾੜਨ ਦਾ ਵੀ ਪ੍ਰੋਗਰਾਮ ਲਿਖਿਆ ਹੈ?
ਅੱਜ ਪੁਤਲੇ ਸਾੜਨ ਸਾਰੇ ਭਾਰਤ ਤੇ, ਭਾਰਤ ਦੇ ਜਿਹੜਾ WTO ਹੈ, ਵੱਡਾ ਉਦਯੋਗ ਕਰਦਾ ਹੈ, ਸਾਰੇ ਲੋਕਾਂ ਦੀਆਂ ਮੁਸ਼ਕਲਾਂ ਨੂੰ, ਸਾਰੇ ਸਮੱਸਿਆਵਾਂ ਨੂੰ ਉਹ ਤੰਗ ਕਰ ਰਿਹਾ ਲੋਕਾਂ ਨੂੰ। ਉਹਦੇ ਅੱਜ ਪੁਤਲੇ, ਵੱਡੇ ਵੱਡੇ ਪੁਤਲੇ ਬਣਾ ਕੇ ਹਰੇਕ ਥਾਂ 'ਤੇ ਟਰੈਕਟਰ ਖੜ੍ਹਾ ਕੇ ਪ੍ਰਦਰਸ਼ਨ ਕਰਕੇ ਫਿਰ ਉਹਦੇ ਪੁਤਲੇ ਫੂਕੇ ਨੇ। ਹੁਣ ਅਸੀਂ ਵੀ 2, 2:30 ਵਜੇ ਤੱਕ ਅਸੀਂ ਵੀ ਇੱਥੇ ਪ੍ਰਦੂਸ਼ਣ ਇਹਦਾ WTO ਦਾ ਜਿਹੜਾ ਪੁਤਲਾ ਉਹ ਫੂਕ ਰਹੇ ਹਾਂ।
ਤੁਹਾਡੇ ਨਾਲ ਬੀਬੀਆਂ ਵੀ ਜੁੜੀਆਂ, ਕਿੰਨਾ ਕੁ ਸਮਰਥਨ ਹੈ ਉਹਨਾਂ ਦਾ ਔਰ ਕੀ ਲੱਗ ਰਿਹਾ ਤੁਹਾਨੂੰ ਅੱਗੇ ਹੁਣ ਦਿੱਲੀ ਦੀਆਂ ਬਰੂਹਾਂ ਤੇ ਜਾਣ ਤੱਕ ਤੁਹਾਡਾ ਕੋਈ?
ਜੀ, ਸੰਯੁਕਤ ਮੋਰਚੇ ਦੇਖੋ ਜੀ, ਮੀਟਿੰਗ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਸਾਡੀਆਂ ਸਾਰੇ ਜਥੇ ਨਾਲ, ਟ੍ਰੇਨਿੰਗ ਜਥੇਬੰਦੀ ਨਾਲ। ਸਾਰੇ ਪੰਜਾਬ ਨੂੰ ਅਸੀਂ ਨਾਲ ਲੈ ਕੇ ਦਿੱਲੀ ਜਾਣ ਦਾ ਜਲਦੀ ਸਾਡਾ ਫੈਸਲਾ ਆਉਣ ਵਾਲਾ ਹੈ। 14 ਮਾਰਚ ਨੂੰ ਹੋ ਸਕਦਾ ਸੀ 14 ਮਾਰਚ ਨੂੰ ਦਿੱਲੀ ਕੂਚ ਕੀਤੀ।
ਕੀ ਤੁਹਾਨੂੰ ਲੱਗ ਰਿਹਾ ਵੀ ਕੋਈ ਦਿੱਲੀ ਦੇ ਵਿੱਚ ਕਿਸ ਤਰ੍ਹਾਂ ਦਾ ਅੱਗੇ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਾਣ ਦਾ ਰਸਤਾ ਖੁੱਲੂਗਾ ਜਾਂ ਇਸ ਤਰ੍ਹਾਂ ਹੀ ਇੱਥੇ ਹੀ ਪੰਜਾਬ 'ਚ?
ਨਹੀਂ ਜੀ, ਖੁੱਲੂਗਾ। ਸੰਯੁਕਤ ਮੋਰਚੇ ਵੱਲੋਂ ਫੈਸਲਾ ਲਿਆ ਗਿਆ ਹੈ, ਉਹਨਾਂ ਨੇ ਤਰੀਕ ਤੈਅ ਕਰ ਦਿੱਤੀ ਹੈ, ਉਹ 'ਚ ਥੋੜ੍ਹਾ ਬਹੁਤਾ ਬਦਲਾਅ ਹੋ ਸਕਦਾ। 14 ਮਾਰਚ ਦਿੱਲੀ ਜਾਣ ਵਾਸਤੇ ਸੰਯੁਕਤ ਮੋਰਚੇ ਵੱਲੋਂ ਸੱਦਾ ਆਇਆ ਹੈ। ਅਸੀਂ ਸਾਡੀਆਂ ਫੌਜਾਂ ਸਾਰੀਆਂ ਐਨ ਤਿਆਰ ਬਰ ਤਿਆਰ ਨੇ, ਜਦੋਂ ਵੀ ਸੱਦਾ ਆਇਆ ਅਸੀਂ ਜਾਣ ਨੂੰ ਬਿਲਕੁਲ ਤਿਆਰ ਹੋਵਾਂਗੇ।
ਕੀ ਲੱਗ ਰਿਹਾ ਤੁਹਾਨੂੰ ਕੋਈ ਇੱਕ ਇਕੱਲੀ ਜਥੇਬੰਦੀ ਜਾਂ ਜਿਸ ਤਰ੍ਹਾਂ ਪਹਿਲਾਂ ਸਿੱਧੂਪੁਰ ਵਾਲੇ ਪਹੁੰਚੇ ਸੀਗੇ ਤਾਂ ਉਹਨਾਂ ਨਾਲ ਕੁਝ ਲਾਠੀ ਚਾਰਜ ਉੱਥੇ ਹੋਇਆ ਜਾਂ ਜੇ ਅੱਥਰੂ ਗੈਸ ਦੇ ਗੋਲੇ ਚੱਲੇ, ਦੂਜੀਆਂ ਜਥੇਬੰਦੀਆਂ ਵੱਲੋਂ ਕੋਈ ਇਸ ਤਰ੍ਹਾਂ ਦਾ ਹਜੇ ਸਮਾਂ ਨਹੀਂ ਸੀ ਉਲੀਕਿਆ ਗਿਆ। ਕੀ ਲੱਗ ਰਿਹਾ ਵੀ ਤੁਹਾਨੂੰ ਜਥੇਬੰਦੀਆਂ ਇੱਕ ਦੂਜੇ ਨਾਲ ਥੋੜ੍ਹੇ ਦੂਰ ਦੂਰ ਚੱਲ ਰਹੀਆਂ?
ਨਹੀਂ ਜੀ, ਉਹ ਅਸੀਂ ਮਤਲਬ ਤਾਲਮੇਲ ਮੈਂ ਕਰ ਰਹੇ ਹਾਂ ਜੀ। ਜਿਸ ਦਿਨ ਤੋਂ ਉਹਨਾਂ ਨਾਲ ਹੋਇਆ, ਅਸੀਂ ਉਸ ਦਿਨ ਤੋਂ ਵਿਰੋਧ ਕਰ ਰਹੇ ਹਾਂ ਉਸ ਚੀਜ਼ ਦਾ। ਉਹ ਨਹੀਂ ਸੀ ਹੋਣੀ ਚਾਹੀਦੀ। ਸਾਡੀਆਂ ਹੱਕੀ ਮੰਗਾਂ ਨੇ, ਇੱਕੋ ਹੀ ਮੰਗਾਂ ਨੇ। ਉਹ ਵੀ ਜਾ ਰਹੇ ਨੇ, ਅਸੀਂ ਵੀ ਉਹਨਾਂ ਦੀ ਹਮਾਇਤ ਕਰਾਂਗੇ। ਜਿਵੇਂ ਕਿ ਚੱਲ ਉਹਨਾਂ ਨੂੰ ਰੋਕਿਆ ਗਿਆ, ਉੱਥੇ ਸਾਡੀਆਂ ਇਕਾਈਆਂ ਉਸ ਦਿਨ ਤੋਂ ਹੀ ਲੈ ਕੇ ਉੱਥੇ ਉਹਨਾਂ ਨੂੰ ਲੰਗਰ ਛਕਾ ਰਹੀਆਂ ਨੇ ਤੇ ਅੱਗੋਂ ਵਾਸਤੇ ਵੀ ਜਿਸ ਤਰ੍ਹਾਂ ਦਾ ਸੰਯੁਕਤ ਮੋਰਚੇ ਵੱਲੋਂ ਆਏਗਾ, ਇਕੱਠੇ ਹੋ ਕੇ ਅਸੀਂ ਜ਼ਰੂਰ ਹੰਭਲਾ ਮਾਰ ਕੇ ਅਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ।
ਠੀਕ ਹੈ, ਜਿਵੇਂ ਕਿ ਲੱਗ ਰਿਹਾ ਤੁਹਾਨੂੰ ਇਹ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਦਾ ਜਿਹੜਾ ਟਾਈਮ ਚੱਲ ਰਿਹਾ ਹੈ, ਸਮਾਂ ਉਲੀਕਿਆ ਗਿਆ ਹੈ, ਪੂਰੇ ਪੰਜਾਬ ਦੇ ਵਿੱਚ ਵੀ ਅੱਜ ਸ਼ਾਇਦ ਹੋ ਸਕਦਾ ਵੀ ਕੋਈ ਇਹੋ ਜਿਹਾ ਸ਼ਹਿਰ ਨਹੀਂ ਹੋਊਗਾ ਜਿੱਥੇ ਕਿ ਪੁਤਲੇ ਨਹੀਂ ਸਾੜੇ ਜਾਣਗੇ ਔਰ ਜਿੱਥੇ ਕਿ ਟਰੈਕਟਰ ਰੋਡਾਂ ਦੇ ਉੱਤੇ ਲਾ ਕੇ ਰੋਸ ਪ੍ਰਦਰਸ਼ਨ ਨਹੀਂ ਕੀਤੇ ਹੋਣਗੇ। ਕੀ ਲੱਗ ਰਿਹਾ ਤੁਹਾਨੂੰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਰਲਵਾਂ ਮਿਲਵਾਂ ਹੁੰਗਾਰਾ, ਇਹ ਇਕੱਠੇ ਹੋ ਕੇ ਸਾਰੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਹੈ ਔਰ ਕੀ ਲੱਗ ਰਿਹਾ ਕੇਂਦਰ ਤੇ ਕੋਈ ਇਹਦਾ ਅਸਰ ਪੈਣ ਦਾ ਸੰਭਾਵਨਾ?
ਮੈਂ ਕੁਲਵੰਤ ਸਿੰਘ ਮੌਲਵੀ ਵਾਲਾ, ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿੱਥੋਂ ਤੱਕ ਸਬੰਧ ਹੈ ਅੱਜ ਦੀ ਕਾਲ ਦਾ, ਅੱਜ ਦੀ ਜਿਹੜੀ ਕਾਲ ਹੈ ਉਹ ਇਕੱਲੇ ਕਿਸੇ ਸ਼ਹਿਰ ਦੀ, ਕਿਸੇ ਜ਼ਿਲ੍ਹੇ ਦੀ ਜਾਂ ਪੰਜਾਬ ਦੀ ਨਹੀਂ, ਅੱਜ ਦੀ ਕਾਲ ਸਾਰੇ ਇੰਡੀਆ ਦੀ, ਸਾਰੇ ਭਾਰਤ ਦੀ ਕਾਲ ਹੈ। ਔਰ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਵਿਸਥਾਰ ਹੈ ਉਹ ਸਾਰੇ ਭਾਰਤ 'ਚ ਹੋ ਚੁੱਕਾ ਹੈ। ਇਸੇ 22 ਤਰੀਕ ਨੂੰ, 22 ਫਰਵਰੀ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ 500 ਤੋਂ ਵੱਧ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਹ ਕਾਲ ਦਿੱਤੀ ਗਈ ਸੀ। ਸੋ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਦਾਇਰਾ ਹੈ ਉਹ ਬਹੁਤ ਮਜ਼ਬੂਤ ਹੈ। ਔਰ ਨਾਲ ਦੀ ਨਾਲ ਜਿਹੜੇ ਅੱਜ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ, ਉਹਦੇ ਸਬੰਧ ਦੇ ਵਿੱਚ ਫੌਰੀ ਤੌਰ ਤੇ ਅਸੀਂ 22 ਤਰੀਕ ਦੀ ਮੀਟਿੰਗ ਤੋਂ ਬਾਅਦ 24 ਤਰੀਕ ਨੂੰ ਪੁਤਲੇ ਫੂਕੇ ਨੇ ਅਸੀਂ।
ਖੱਟੜ ਦੇ, ਅਮਿਤ ਸ਼ਾਹ ਦੇ ਔਰ ਅਨਿਲ ਵਿਜ ਦੇ, ਇਹਨਾਂ ਕਿਸਾਨਾਂ ਦੇ ਹੱਕ 'ਚ, ਜਿਹੜੇ ਕਿਸਾਨ ਦੋ ਬਾਰਡਰਾਂ ਤੇ ਬੈਠੇ ਨੇ ਉਹਨਾਂ ਦੇ ਹੱਕ 'ਚ। ਔਰ ਜੋ ਕੁਛ ਉੱਥੇ ਵਾਪਰ ਰਿਹਾ ਹੈ, ਜਿਸ ਤਰ੍ਹਾਂ ਉਹਦੇ ਬੇਕਸੂਰਾਂ ਦੇ ਜਿਹੜੇ ਹੈ ਉਹਨਾਂ ਦੀ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਉਹਦਾ ਜ਼ਬਰਦਸਤ ਵਿਰੋਧ ਕਰਦਾ ਹੈ ਔਰ ਉਹਨਾਂ ਲਈ ਨਿਆਂ ਦੀ ਮੰਗ ਕਰਦੇ ਆ ਵੀ ਜੋ ਜਿਸ ਢੰਗ ਦੇ ਨਾਲ ਵੀ ਸਰਕਾਰਾਂ ਦਾ ਜੋ ਫੈਸਲਾ ਹੈ ਕਰਨ ਦੇ, ਉਹਨਾਂ ਨੂੰ ਦਿੱਤਾ ਜਾਵੇ। ਔਰ ਜਿੱਥੋਂ ਤੱਕ ਸੰਬੰਧ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਆਉਣ ਵਾਲੀਆਂ ਲੜਾਈਆਂ, ਅੱਜ ਸਪਸ਼ਟ ਕਰਤਾ ਹੈ ਭਾਰਤ ਦੇ ਲੋਕਾਂ ਨੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਲੜਾਈ ਹੈ ਜਿਹੜੀ, ਉਹਨੂੰ ਸ਼ੁਰੂ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚਾ ਮੈਦਾਨ 'ਚ ਹੈ। ਔਰ 14 ਮਾਰਚ ਨੂੰ ਦਿੱਲੀ ਦੀ ਧਰਤੀ ਤੇ ਜੋ ਸੰਯੁਕਤ ਕਿਸਾਨ ਮੋਰਚੇ ਦਾ ਐਲਾਨ ਹੋ ਚੁੱਕਾ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਦਿੱਲੀ ਦੀ ਧਰਤੀ ਤੇ ਜਾਣਗੇ। ਕੋਈ ਦੁਨੀਆ ਦੀ ਤਾਕਤ ਉਹਨਾਂ ਨੂੰ ਰੋਕ ਨਹੀਂ ਸਕੇਗੀ। ਇਹ ਸੰਯੁਕਤ ਕਿਸਾਨ ਮੋਰਚੇ ਦਾ ਪੂਰਨ ਵਿਸ਼ਵਾਸ।
ਜਿਵੇਂ ਕਿ ਦੱਸ ਰਹੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਮਾਰਚ ਦੇ ਵਿੱਚ ਕਹਿੰਦੇ ਵੀ ਅਸੀਂ ਉੱਥੇ ਦਿੱਲੀ ਹਰ ਹੀਲੇ ਜਾਵਾਂਗੇ, ਜਿਵੇਂ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਈ ਸੀਗੀ ਕਾਲ, ਤੇ ਉਸ ਦੇ ਆਧਾਰ ਤੇ ਇੱਥੇ ਪਾਤੜਾਂ ਦੇ ਵਿੱਚ ਭਗਤ ਸਿੰਘ ਚੌਂਕ ਵਿਖੇ ਅੱਜ ਇਹਨਾਂ ਨੇ ਸਵੇਰ ਤੋਂ ਹੀ ਟਰੈਕਟਰ ਲਾ ਕੇ ਸਾਰੇ ਰੋਡ ਜਾਮ ਕੀਤੇ ਹੋਏ ਸਨ ਔਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੀ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ। ਧਰਨਾ ਦੇ ਕੇ ਭਗਤ ਸਿੰਘ ਚੌਂਕ ਦੇ ਵਿੱਚ ਸ਼ਾਮ ਦੇ ਸਮੇਂ ਇਹਨਾਂ ਵੱਲੋਂ ਪੁਤਲਾ ਫੂਕ ਕੇ ਸ਼ਾਮ ਦੇ 3 ਵਜੇ ਇੱਥੋਂ ਇਹਨਾਂ ਨੇ ਜਾਣਾ ਹੈ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਇਹ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਦਾ ਰਾਹ ਅਖਤਿਆਰ ਕੀਤਾ ਹੋਇਆ ਹੈ, ਪਰ ਕੇਂਦਰ ਦੀ ਸਰਕਾਰ ਦੇ ਜਿਹੜੇ ਕਿ ਕੰਨਾਂ ਤੱਕ ਨਹੀਂ ਪਹੁੰਚ ਰਿਹਾ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਇਸ ਕਿਸਾਨਾਂ ਦੀ ਮੰਗ ਕਿੰਨੇ ਸਮੇਂ ਤੱਕ।